ਉਹ ਦੇਸ਼ ਵਿਦੇਸ਼ਾਂ ਤੱਕ ਪੁੱਜ ਚੁੱਕਿਆ ਹੈ। ਜੇ ਕੁਰਾਲੀ 'ਚ ਕੋਈ ਜਾਂਦਾ ਹੈ ਨਾ, ਤਾਂ ਉਹ ਕਹਿੰਦਾ ਕੇਕ ਲੈ ਕੇ ਆਣਾ ਤਾਂ ਮੁਕਤਾ ਬੇਕਰਸ ਦੇ। ਸਭ ਤੋਂ ਜਿਹੜੀ ਸਮੀਕਸ਼ਾ ਜ਼ਰੂਰੀ ਗੱਲ ਹੈ ਵੀ ਤੁਸੀਂ ਬਿਲਕੁਲ ਵੀ ਆਂਡੇ ਦਾ ਪ੍ਰਯੋਗ ਕਰਦੇ ਨਹੀਂ। ਤੁਸੀਂ ਦੂਸਰਾ ਸਟੋਰ ਖੋਲਿਆ, ਉਸ 'ਚ ਵੀ ਆਂਡੇ ਦਾ ਪ੍ਰਯੋਗ ਨਹੀਂ ਕਰਦੇ। ਤੁਸੀਂ ਤੀਸਰਾ ਸਟੋਰ ਖੋਲਿਆ, ਬਿਲਕੁਲ ਵੀ ਆਂਡੇ ਦਾ ਪ੍ਰਯੋਗ ਨਹੀਂ ਕਰਦੇ।
ਹਾਂਜੀ, ਇਹ ਮੈਂ ਗੱਲ ਬਿਲਕੁਲ ਦੱਸਣਾ ਚਾਹੁੰਦਾ ਕਿ ਜਿਵੇਂ ਅਸੀਂ ਵੱਖ-ਵੱਖ, ਤੁਸੀਂ ਕਹਿ ਲਓ ਵੀ ਜਦੋਂ ਪ੍ਰਮੋਸ਼ਨ ਕਰਦੇ ਹਾਂ ਬਿਜ਼ਨਸ ਦਾ ਜਾਂ ਵੱਖ-ਵੱਖ ਤਰ੍ਹਾਂ ਦੇ ਆਪਾਂ ਫੈਸਟੀਵਲ ਸ਼ੂਟ ਕਰਦੇ ਹਾਂ, ਉਸ ਮੈਂ ਹਮੇਸ਼ਾ ਇੱਕ ਗੱਲ ਕਹਿਣਾ ਵੀ ਸਾਨੂੰ ਖੁਦ ਪਰਿਵਾਰ ਵੱਲੋਂ, ਮਾਂ-ਬਾਪ ਵੱਲੋਂ, ਗੁਰੂਆਂ ਵੱਲੋਂ ਹੁਕਮ ਸੀ ਵੀ ਆਂਡੇ ਦਾ ਕਦੀ ਵੀ ਪ੍ਰਯੋਗ ਨਹੀਂ ਕਰਨਾ, ਝੂਠ ਬੋਲ ਕੇ ਤਾਂ ਕਾਰੋਬਾਰ ਕਰਨਾ ਹੀ ਨਹੀਂ। ਤੇ ਉਸ ਦੇ ਚੱਕਰ ਵਿੱਚ ਅਸੀਂ ਜਦੋਂ ਸ਼ਿਕਾਗੋ ਪੀਜ਼ਾ ਦੀ ਫਰੈਂਚਾਈਜ਼ੀ ਲਈ ਅਪਲਾਈ ਕੀਤਾ, ਜੋ ਅਸੀਂ ਹੁਣ ਖਰੜ ਵਿਖੇ ਖੋਲੀ ਹੈ, ਉਸ ਦੇ ਵਿੱਚ ਮੇਰੀ ਜਿਹੜੇ ਬਿਜ਼ਨਸ ਓਨਰ ਹੈਗੇ ਆ, ਸਾਡੇ ਫਰੈਂਚਾਈਜ਼ੀ ਓਨਰ ਜਿਹੜੇ ਫਾਊਂਡਰ ਨੇ ਮਿਸਟਰ ਵਿਸ਼ਾਲ ਕਪੂਰ ਜੀ, ਉਹਨਾਂ ਨਾਲ ਬਹੁਤ ਇਹ ਥੋੜਾ ਜਿਹਾ ਚੱਲਿਆ 2-3 ਦਿਨ ਕਿ ਤੁਸੀਂ ਨਾਨ ਵੈਜ ਨਾਲ ਕਰੋ, ਤੇ ਅਸੀਂ ਕਿਹਾ ਵੀ ਅਸੀਂ ਨਾਨ ਵੈਜ ਨਹੀਂ ਕਰਾਂਗੇ। ਜਦੋਂ ਸਾਡਾ ਮੁਕਤਾ ਬੇਕਰਸ ਤੇ ਕੇਕ ਸਟੂਡੀਓ ਖਰੜ ਹੈ, ਇਹ ਵਿਦਆਊਟ ਐਗ ਹੀ ਅਸੀਂ ਜਾਂਦੇ ਆ। ਅਸੀਂ ਤਾਂ ਐਗ ਨਹੀਂ ਯੂਜ਼ ਕਰਦੇ, ਫਿਰ ਅਸੀਂ ਨਾਨ ਵੈਜ ਵਿੱਚ ਮਤਲਬ ਕਿਵੇਂ ਚੱਲ ਜਾਂਗੇ? ਤੇ ਅਸੀਂ ਲੜ ਕੇ ਅਸੀਂ ਫਰੈਂਚਾਈਜ਼ੀ 100% ਵੈਜੀਟੇਰੀਅਨ ਖੋਲੀ ਹੈ ਜੀ ਪੀਜ਼ਾ ਦੀ, ਤਾਂ ਕਿ ਇੱਥੇ ਲੋਕ ਬਿਨਾਂ ਕਿਸੇ ਝਿਜਕ ਤੋਂ ਸਾਡੇ ਤਿੰਨੇ ਸਟੋਰਸ ਤੇ ਆ ਕੇ ਆਪਣਾ ਆਰਾਮ ਨਾਲ ਖਾ ਸਕਦੇ ਆ, ਧਰਮ ਨੂੰ ਨਿਭਾਉਂਦੇ ਹੋਏ।
ਪਹਿਲਾ ਸਟੋਰ ਮੁਕਤਾ ਬੇਕਰਸ, ਦੂਸਰਾ ਦਾ ਕੇਕ ਸਟੂਡੀਓ।
ਹਾਂਜੀ।
ਉਹ ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ ਲੋਕਾਂ 'ਚ?
ਉਹ ਦੇਖੋ ਜੀ, ਪਰਮਾਤਮਾ ਦੀ ਕਿਰਪਾ ਨਾਲ, ਪਰਮਾਤਮਾ ਦੇ ਆਸ਼ੀਰਵਾਦ ਸਦਕਾ, ਲੋਕਾਂ ਦੇ ਪਿਆਰ ਨਾਲ ਉਹਨਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ। ਤੇ ਅਸੀਂ ਸਿਰਫ ਆਪਾਂ ਕਹਿ ਸਕਦੇ ਹਾਂ ਜੀ ਅਸੀਂ ਤਾਂ ਕਠਪੁਤਲੀਆਂ ਹੈ। ਪਰਮਾਤਮਾ ਜਿੰਨਾ ਦੇ ਰਿਹਾ ਜਾਂ ਜਿੰਨਾ ਸਾਨੂੰ ਤਰੱਕੀ ਕਰਵਾ ਰਿਹਾ, ਉਹ ਸਿਰਫ ਪਰਮਾਤਮਾ ਦੀ ਦੇਣ ਹੈ। ਜਿਸ ਦਿਨ ਉਹ ਆਸ਼ੀਰਵਾਦ ਥੋੜਾ ਘਟ ਜਾਏਗਾ, ਅਸੀਂ ਰੁਕ ਜਾਵਾਂਗੇ। ਤੇ ਜਦ ਤੱਕ ਉਹ ਆਸ਼ੀਰਵਾਦ ਦੇਈ ਜਾ ਰਹੇ ਆ, ਉਹਨਾਂ ਦੀ ਕਠਪੁਤਲੀਆਂ ਉਵੇਂ ਉਵੇਂ ਨੱਚ ਰਹੀਆਂ।